ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇੱਕ ਸਾਂਝੀ ਪ੍ਰੈੱਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਪ੍ਰੈਸ ਕਾਨਫਰੰਸ ਦਾ ਮਹਤਵ ਹੈ 15 ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਆਜ਼ਾਦੀ ਦੇ ਜਸ਼ਨ ਮਨਾਉਂਦਾ ਹੈ, ਉਸ ਮੌਕੇ ਪੰਜਾਬ 15 ਅਗਸਤ ਨੂੰ ਇੱਕ ਕਾਲਾ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ ਹੈ। ਹਰ ਸਾਲ ਦੇ ਵਾਂਗ ਇਸ ਸਾਲ ਵੀ ਸਾਡੀਆਂ ਦੋਨੋਂ ਜਿਹੜੀਆਂ ਪ੍ਰੋਫੈਸਰ ਆਜ਼ਾਦੀ ਪਸੰਦ ਔਰਗਨਾਈਜੇਸ਼ਨ ਨੇ ਉਹ 15 ਅਗਸਤ ਨੂੰ ਕਾਲਾ ਦਿਨ ਦੇ ਤੌਰ ਤੇ ਮਨਾਉਂਦੇ ਹੋਏ ਤਰਨਤਾਰਨ ਦੇ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨਗੀਆਂ।
ਫਤਿਹ। ਪ੍ਰੋਟੈਸਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਅਗਸਤ ਦੇ ਪ੍ਰੋਗਰਾਮ ਸੰਬੰਧੀ ਸਰਦਾਰ ਕੰਵਰਪਾਲ ਸਿੰਘ ਅਤੇ ਸਰਦਾਰ ਇਮਾਨ ਸਿੰਘ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ। ਦਲ ਖਾਲਸਾ ਨੂੰ ਸਥਾਪਿਤ ਹੋਏ ਇਸ ਸਾਲ 46 ਵਰ੍ਹੇ ਪੂਰੇ ਹੋ ਜਾਣੇ। 46 ਵਰ੍ਹੇ ਪਹਿਲਾਂ 13 ਅਗਸਤ 1978 ਨੂੰ ਸਰਦਾਰ ਗਜਿੰਦਰ ਸਿੰਘ, ਜਿਨ੍ਹਾਂ ਦੀ ਹਾਲੀਆ ਡੈਥ ਹੋਈ ਆ ਪਾਕਿਸਤਾਨ ਦੇ ਵਿੱਚ, ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ 13 ਅਗਸਤ 1978 ਨੂੰ ਜੋ ਮੌਜੂਦਾ ਦਲ ਖਾਲਸਾ ਹੈ, ਇਹਨੂੰ ਹੋਂਦ ਦੇ ਵਿੱਚ ਲਿਆਂਦਾ ਸੀ। ਪਿਛਲੀ ਤਕਰੀਬਨ ਅੱਧੀ ਸਦੀ ਤੋਂ ਦਲ ਖਾਲਸਾ ਆਪਣੀ ਟੈਗਲਾਈਨ "ਇੰਡੀਪੈਂਡੈਂਸ ਐਜ਼ ਏ ਗੋਲ", ਆਜ਼ਾਦੀ ਇੱਕੋ ਇੱਕ ਰਾਹ, ਉਹਦੇ ਉੱਤੇ ਅਡੋਲ ਖੜਾ ਆ ਔਰ ਇਕੱਲਾ ਖੜਾ ਹੀ ਨਹੀਂ ਆ, ਉਹਦੇ ਉੱਤੇ ਕੰਮ ਕਰ ਰਿਹਾ ਲਗਾਤਾਰ। ਔਰ ਅੱਜ ਵੀ ਸਾਡਾ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਨਿਰੰਤਰ ਜਾਰੀ ਆ। ਅਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹਾਂ ਔਰ ਇਸੇ ਤਹਿਤ ਹੀ ਆਪਣਾ ਸਥਾਪਨਾ ਦਿਵਸ ਮਨਾਉਂਦੇ ਹੋਏ 13 ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕਾਨਫਰੰਸ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਆਪਣੇ ਮਰਹੂਮ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ ਸੀ ਔਰ ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਖਾਲਿਸਤਾਨ ਦਾ ਮੁੱਦਾ ਵਰਲਡ ਲੈਵਲ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ, ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਸਮਰਪਿਤ ਆਜ਼ਾਦੀ ਮਾਰਚ ਹੁਸ਼ਿਆਰਪੁਰ ਦੇ ਵਿੱਚ ਕੀਤਾ ਜਾਏਗਾ।
15 ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਸੋ ਕਾਲਡ ਆਜ਼ਾਦੀ ਦੇ ਜਸ਼ਨ ਮਨਾਉਂਦਾ ਹੈ, ਉਸ ਮੌਕੇ ਪੰਜਾਬ 15 ਅਗਸਤ ਨੂੰ ਇੱਕ ਬਿਟਰੇਲ ਡੇ, ਇੱਕ ਕਾਲਾ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ। ਹਰ ਸਾਲ ਵਾਂਗ ਇਸ ਸਾਲ ਵੀ ਸਾਡੀਆਂ ਦੋਨੇ ਜਿਹੜੀਆਂ ਪ੍ਰੋ ਆਜ਼ਾਦੀ ਪਸੰਦ ਔਰਗਨਾਈਜੇਸ਼ਨਸ ਨੇ ਉਹ 15 ਅਗਸਤ ਨੂੰ ਕਾਲਾ ਦਿਨ ਦੇ ਤੌਰ ਤੇ ਮਨਾਉਂਦੇ ਹੋਏ ਤਰਨ ਤਾਰਨ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨਗੀਆਂ। ਦੋਨਾਂ ਆਰਗੇਨਾਈਜੇਸ਼ਨਸ ਦੇ ਮੈਂਬਰ ਤਰਨ ਤਾਰਨ ਦੀਆਂ ਸੜਕਾਂ ਤੇ ਉਤਰ ਕੇ, ਜਿੱਥੇ ਪਿਛਲੇ 77 ਸਾਲਾਂ ਤੋਂ ਜਿਹੜੀ ਪੰਜਾਬ ਤੇ ਸਿੱਖਾਂ ਦੇ ਗਲ ਹਿੰਦੁਤਵ ਦੀ ਗੁਲਾਮੀ ਪਈ ਹੈ, ਉਹਦੇ ਵਿਰੁੱਧ ਜਿਹੜੀਆਂ 77 ਇਅਰਸ ਦੀਆਂ, 77 ਸਾਲਾਂ ਦੀਆਂ ਅਨਿਆਏ ਨੇ, ਬੇਇਨਸਾਫੀਆਂ ਨੇ, ਵਿਤਕਰੇ ਨੇ, ਉਹਦੇ ਵਿਰੁੱਧ।